ਸਰ, ਕੀ ਹੈ ਪੂਰਾ ਮਾਮਲਾ? ਇੱਕ ਮੁਲਾਜ਼ਮ ਜ਼ਖਮੀ ਹੋਇਆ।
ਇਹ ਅੱਜ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਜੋ ਨਰਿੰਦਰ ਸਿੰਘ ਤੈਨਾਤ ਹੈਗਾ, ਇਹ ਇਹ ਮੋਟਰਸਾਈਕਲ ਚੋਰੀ ਦੇ ਸੰਬੰਧ ਵਿੱਚ ਆਪਣੇ ਗੁਰੂਕੁਲ ਰੋਡ ਦੇ ਉੱਪਰ ਚੈਕਿੰਗ ਕਰ ਰਹੇ ਸੀਗੇ, ਤਾਂ ਦੋ ਮੁੰਡੇ ਸੀਗੇ ਜਿਹੜੇ ਸ਼ੱਕੀ ਹਾਲਾਤ ਦੇ ਵਿੱਚ ਸੀਗੇ, ਜਿਨ੍ਹਾਂ ਦੇ ਅ, ਜੋ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀਗਾ ਉਸ ਦੇ ਉੱਪਰ ਉਹ ਆ ਰਹੇ ਸੀਗੇ। ਤਾਂ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਪੁਲਿਸ ਪਾਰਟੀ ਨੇ ਫੜਨ ਦੀ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਏਐਸਆਈ ਨਰਿੰਦਰ ਸਿੰਘ ਦੇ ਜਿਹੜੇ ਹੈਗਾ, ਇੱਕ ਉਹਦੇ ਕੋਲ ਅ, ਚਾਕੂ ਨੁਮਾ ਚੀਜ਼ ਸੀਗੀ, ਉਹਦੀ ਚੀਜ਼ ਦਾ ਜਿਹੜਾ ਵਾਰ ਹੈਗਾ ਉਹਦੇ ਤੇ ਵਾਰ ਕੀਤਾ, ਤਾਂ ਉਹਦੀ ਬਾਂਹ ਜਿਹੜੀ ਹੈਗੀ ਆ ਬਾਂਹ ਦੇ ਉੱਪਰ ਲੱਗਾ। ਸੋ ਅਸੀਂ ਉਹਨੂੰ ਅ, ਨਰਿੰਦਰ ਸਿੰਘ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਇਲਾਜ ਲਈ ਲੈ- ਲੈ ਕੇ ਆਏ ਹਾਂ ਤੇ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਤੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਲਿਆ ਜਾਊਗਾ।
ਘਟਨਾ ਕਿਹੜੀ ਜਗ੍ਹਾ ਤੇ ਹੋਈ ਹੈ ਸਰ?
ਇਹ ਇੱਕ ਥਾਣਾ ਕਨਾਲ ਕਲੋਨੀ ਦੇ ਏਰੀਆ ਹੈ, ਗੁਰੂਕੁਲ ਰੋਡ।
ਸਰ, ਮੋਟਰਸਾਈਕਲ ਸਵਾਰ ਦਾ ਜੋ ਵਹੀਕਲ ਤੇ ਸੀ, ਕਿੰਨੇ ਲੋਕ ਸੀ ਉਹ?
ਉਹ ਦੋ ਜਣੇ ਦੀ ਅ, ਜਿਹੜੀ ਫ- ਪਹਿਲੀ ਮੁੱਢਲੀ ਅ, ਗੱਲ ਸਾਹਮਣੇ ਆਈ ਕਿ ਦੋ ਜਣੇ ਸੀਗੇ। ਹੋ ਸਕਦਾ ਉਹਨਾਂ ਦੇ ਨਾਲ ਹੋਰ ਵੀ ਬੰਦੇ ਇਨਵੋਲਵ ਹੋਣ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ।
ਅਹ ਸਰ, ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਸਾਡੇ ਵੱਲੋਂ ਜਿਹੜਾ ਮੁਲਾਜ਼ਮ ਹੈਗਾ ਉਹਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਸਾਡੇ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, ਪੀਸੀਆਰ ਨੰਬਰ ਕਿੰਨਾ ਸੀਗਾ ਇਸ?
ਇਹ ਅਠਾਰਾਂ ਨੰਬਰ ਪੈਟਰੋਲ ਤੇ ਡਿਊਟੀ ਕਰਦੇ ਨੇ।
ਸਰ
ਹਾਲਾਤ ਕਿਸ ਤਰ੍ਹਾਂ ਦੇ ਸਰ ਐਸਆਈ ਦੇ?
ਆ ਠੀਕ ਹੈ, ਮ- ਮੁਲਾਜ਼ਮ ਠੀਕ ਹੈ, ਉਹਦੇ ਬਾਂਹ ਦੇ ਉੱਪਰ ਇੱਕ ਇੰਜਰੀ ਹੈਗੀ ਹੈ।
ਜਦੋਂ ਸਰ ਸਰ ਦਿਨ ਦਿਹਾੜੇ ਇਹ ਘਟਨਾ ਵਾਪਰ ਜਾਣੀ, ਕਿਤੇ ਨਾ ਕਿਤੇ ਸਵਾਲ ਉੱਠਦੇ ਹੈਗੇ। ਕਾਰਨ ਕੀ ਮੰਨਦੇ ਹੋ ਇਸ ਚੀਜ਼ ਪਿੱਛੇ? ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੀ?
ਦੇਖੋ, ਜੋ ਅ, ਸਾਡੀ ਡਿਊਟੀ ਹੈਗੀ ਹੈ, ਅਸੀਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਜਿਹੜਾ ਵੀ ਬੰਦਾ ਕਿਸੇ ਨੂੰ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤੀ ਨਾਲ ਨਜਿੱਠਿਆ ਜਾਊਗਾ and there will be no leniency in ਦੀ ਸਰਕਾਰ।